ਨੇ ਸ਼ਕਲਾਂ ਤੇ ਰੰਗ ਸਾਵਲੇ ਨੀ, ਤੇਰੀ ਸੋਚ ਨਾਲੋਂ ਪਰੇ ਸਾਡੇ ਕੰਮ ਹੋਰ ਨੇ। ਉਹ ਗੋਲੀ ਜੀ ਦੇ ਲੰਘਦੀ ਨਾ ਆਰ ਪਾਰ ਦੀ, ਆ ਬੁਲਟ ਪ੍ਰੂਫ ਸਾਡੇ ਚੰਮ ਹੋਰ ਨੇ। ਕਿਹਦੇ ਵਿੱਚ ਕਿੰਨੀ ਕੁ ਦਲੇਰੀ ਭਰੀ ਐ ਨੀ, ਥਾਣਿਆਂ 'ਚ ਪਈਆਂ ਹੈ ਨੀ ਡੈਰੀਆਂ ਤੋਂ ਪੁੱਛ। ਦੂਰੋਂ ਖੜੀ ਲਾਉਂਦੀ ਐ ਅੰਤਾਜੇ ਸੋਹਣੀਏ, ਸਾਡੀ ਕਿੰਨੀ ਕੁ ਚੜਾਈ ਸਾਡੇ ਵੈਰੀਆਂ ਤੋਂ ਪੁੱਛ।
ਸਾਡੀ ਕਿੰਨੀ ਕੁ ਚੜਾਈ ਸਾਡੇ ਵੈਰੀਆਂ ਤੋਂ ਪੁੱਛ।
ਬਸ।
ਹੁਣ ਪੈਦਾ ਨੀ ਵੇ ਤੜਪੀ ਦਾ ਸ਼ਗਨ ਮੇਰੇ ਦੀ ਹੋ ਗਈ ਆ ਸ਼ੁਰੂਆਤ ਸੋਹਣਿਆ ਵੇ। ਵੇਖ ਲਿਆ ਵਿਆਹ ਆਪਣੇ ਦਾ ਕਾਰਡ ਸੋਹਣਿਆ ਵੇ। ਵੇਖ ਲਿਆ ਵਿਆਹ ਆਪਣੇ ਦਾ ਕਾਰਡ ਸੋਹਣਿਆ ਵੇ। ਤੂੰ ਲੈ ਜਾ ਮੋੜ ਕੇ ਟਪਾੜੀ, ਤੈਨੂੰ ਜ਼ਹਿਰ ਕਿਉਂ ਨਾ ਲੱਭਾਰੀ। ਕਿਹੜਾ ਲੱਗੀ ਕੱਢਣ ਸਾਡੇ ਨਾਲੇ ਵੈਰ ਚੰਦਰੀਏ ਨੀ, ਤੇ ਜਾਂਦੀ ਕਿਤੇ ਨਾਲ ਕਾੜ ਦੇ ਜ਼ਹਿਰ ਚੰਦਰੀਏ ਨੀ। ਓ
ਉਹ ਕਾਗਜ਼ਾਂ ਦੇ ਉੱਤੇ ਬਣ ਛਾਈ ਬੈਠੇ ਆ, ਨਜ਼ਾਰਿਆਂ 'ਚ ਘਾਟੇ ਵਾਧੇ ਖਾਈ ਬੈਠੇ ਆ। ਕਈਆਂ ਦੇ ਘਰਾਂ ਦੀ ਛੱਤ ਪੱਕੀ ਕਰਕੇ ਨੀ ਸਾਡੇ ਵਾਲੀ ਚੋਂਦੀ ਆ ਭਲਾਈ ਬੈਠੇ ਆ। ਸਾਡੀਆਂ ਤਿਜੋਰੀਆਂ ਨੇ ਸਾਂਝੀਆਂ ਕੁੜੇ, ਬੰਦ ਹੁੰਦੀਆਂ ਨੀ ਨਕਸਾਨਾਂ ਕਰਕੇ। ਕੱਚਿਆਂ ਮਕਾਨਾਂ ਵਾਲੇ ਯਾਰ ਜੱਟ ਦੇ, ਜੱਟ ਨਾਲ ਪੱਕੀਆਂ ਜਵਾਨਾਂ ਕਰਕੇ।
ਅੰਬਾ ਅਗਲਾ ਬੋਲਾ।
ਮਿਸ਼ਰੀ ਲੈ ਕੇ ਆਓ, ਮਿਸ਼ਰੀ ਮਾਸਾ। ਹਲੋ ਕਾਸ਼ ਪੱਤਰੀ ਤੇ ਤੇ ਆਵੇ ਮੇਰਾ ਭਰਾ, ਕਾਸ਼ ਪੱਤਰੀ ਤੇ ਤੇ ਆਵੇ। ਕੁੜੀਆਂ ਚੁਕਾਉਣ ਨੂੰ ਨੀ ਮੁੱਛਾਂ ਰੱਖੀਆਂ, ਪੈਗ ਲਾ ਕੇ ਪੈਸਾ ਨਾਲੇ ਪਰੀ ਦੇ ਪਿੱਛੇ ਲਾਲੀ ਕਦੇ ਵੀ ਨਾ ਲਏ ਬੱਲੀਏ। ਓ ਸਾਡੇ ਤੇ ਆਉਣ ਚੜ ਚੜ ਕੇ ਜਿਹੜੇ ਸਾਡੇ ਸਿਰ ਚੜੇ ਬੱਲੀਏ। ਓ ਸਾਡੇ ਤੇ ਆਉਣ ਚੜ ਚੜ ਕੇ ਜਿਹੜੇ ਸਾਡੇ ਸਿਰ ਚੜੇ ਬੱਲੀਏ।
ਤੇ ਬਾਹਰ ਲੱਗੀ ਰੌਣਕ ਘੋੜੇ, ਇਹ ਮੁੰਡਾ ਕਹਿੰਦਾ ਹੀ ਉਹ ਸਮਾਨ ਮੁੱਕ ਗਿਆ।
ਇਹ ਵੀਡੀਓ ਕਟਾਣੀ ਪੜੇਗੀ।
ਆਏ ਓਏ ਸੋਹਣਿਓ।